ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵੱਜ ਗਿਆ, ਕੰਪਿਊਟਰ ਕਰਾਇਆ।
ਚਲੋ, ਬਹੁਤ ਵਧੀਆ ਹੋ ਗਿਆ।
ਮਾੜੇ ਕਰ ਦਿਓ ਦਰਸ਼ਨ।
ਕੋਈ ਨਾ, ਹੁਣ ਸਾਨੂੰ ਕਾਹਲੀ ਆ, ਅਸੀਂ ਨਾ ਮੁੰਡਿਆਂ ਨੂੰ ਪ੍ਰਸ਼ਾਦਾ ਪਾਣੀ ਛਕਾਉਣਾ ਜੀ ਵੀਰ ਉਹਨਾਂ ਨੂੰ।
ਤੁਹਾਡੀ ਕਿਰਪਾ ਨਾਲ ਹੀ ਬਾਬਾ ਜੀ।
ਨਹੀਂ, ਕੋਈ ਨਾ, ਕੋਈ ਹਾਂ ਜੀ ਬਾਪੂ ਜੀ, ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ ਦੀ ਕਾਰਜ।
ਠੀਕ ਹੋ?
ਖੁਸ਼ੀ ਹੈ ਬਾਬਾ ਜੀ।
ਮੈਂ ਨਾ ਬਾਬਾ ਜੀ।
ਚਲੋ, ਤੁਹਾਡਾ ਹੁਣ ਤਸੱਲੀ ਹੋ ਗਈ ਪੂਰੀ ਜੀ?
ਮੈਂ ਨਾ ਨਜ਼ਾਰੇ ਬਣ ਗਏ ਆ। ਹੁਣ ਕੰਪਿਊਟਰ ਕਪਾਟਰ ਆਪਣੇ ਵੱਲ। ਸੁਣਾਓ ਜੀ ਬਾਈ ਜੀ, ਕੀ ਹਾਲ ਠੀਕ?
ਚਲੋ।
ਓਕੇ ਰਿਪੋਰਟਾਂ।
ਕਿਰਪਾ ਹੋਈਆਂ ਗੁਰੂ ਨਾਨਕ ਪਾਤਸ਼ਾਹ ਨੇ ਮੇਰਾ
ਜਿੰਨਾ ਤੁਸੀਂ ਕਿਹਾ ਉਹਦੇ ਤੋਂ ਵੱਧ 100% ਹੋਇਆ ਜੀ ਬਾਬਾ ਜੀ।
ਬਹੁਤ ਵਧੀਆ ਬਾਬਾ ਜੀ।
ਪੂਰੀ ਖੁਸ਼ੀ ਮਨ ਬਸ ਸਵੇਰੇ ਹੁਣ ਵਾਹਣ ਬੀਜਿਆ ਜਾਣਾ।
ਪੂਰੀ, ਪੂਰੀ ਹੁਣ। ਸਭ ਕੰਪਿਊਟਰ ਕਪਾਟਰ ਲੱਗ ਗਏ ਹੁਣ ਤਾਂ ਬਾਬਾ ਜੀ।
ਪੱਕਾ ਖੁਸ਼ ਆ ਜੀ ਮਨ?
ਮੈਂ ਨਾ ਪੂਰਾ ਲੈ, ਪੂਰਾ ਬਾਬਾ ਜੀ, ਪੂਰਾ।
ਐਂ ਦੱਸੋ, ਚਲੋ ਤਿੰਨ ਪਿੰਡਾਂ ਦੇ ਵਿੱਚ ਤੁਹਾਨੂੰ ਲੱਗਦਾ ਵੀ ਕੋਈ ਬੰਦਾ ਰਹਿ ਗਿਆ ਹੋਊਗਾ?
ਨਾ ਬਾਬਾ ਜੀ, ਕੋਈ ਬੰਦਾ ਨਹੀਂ ਜੋ ਰਿਹਾ, ਸਾਰਿਆਂ ਦਾ A to Z ਕੰਮ ਹੋਇਆ, ਸਾਰਿਆਂ ਦਾ ਕੋਈ ਵੈਸੇ
ਇਸੇ ਹਿਸਾਬ ਨਾਲ ਹੀ ਤਾਂ ਨੇ ਵੀ ਸਭ ਵੀ ਹੋ ਹੀ ਗਿਆ।
ਜੋ ਘਰ ਵਾਲਿਆਂ ਨੇ ਕਿਹਾ ਉਹੀ ਹੀ ਹੋਇਆ ਬਾਬਾ ਜੀ, ਉਹਦੇ ਤੋਂ ਵੱਧ ਹੀ ਵਾਹਣ ਆਪਦੀ ਮਰਜ਼ੀ ਨਾਲ ਸਾਰਿਆਂ ਨੇ ਪੱਧਰ ਕਰਾਏ।
ਬਿਲਕੁਲ, ਬਿਲਕੁਲ।
ਜਿਸ ਤਰ੍ਹਾਂ ਕਿਸੇ ਨੇ ਕਿਹਾ।
ਠੀਕ ਹੈ ਜੀ ਮਹਾਰਾਜ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਤੇ ਦਰਸ਼ਨ।
ਕੋਈ ਨਾ ਜੀ, ਕੋਈ ਨਾ, ਆਵਾਂਗੇ, ਘਰੇ ਆਵਾਂਗੇ ਜੀ। ਹਾਂ ਜੀ ਬਾਪੂ ਜੀ, ਟਰੈਕਟਰ ਚੱਲ ਰਹੇ ਨੇ ਜੀ?
ਹਾਂਜੀ।
ਚਲੋ ਠੀਕ ਹੈ ਜੀ, ਖਿੱਚ ਦਿਓ ਕੰਮ ਨੂੰ ਜੀ।
ਚਾਹ ਨਹੀਂ ਛਕਣੀ?
ਨਾ, ਬਸ ਜੀ, ਬਸ, ਬਸ।
ਆ ਜਾਓ ਮੈਂ।